ਰਾਮ ਰਾਮ ਜੀ, ਮੇਰਾ ਨਾਮ ਵਿਸ਼ੂ ਜਸੋਤਰਾ ਹੈ ਤੇ ਆਪਾਂ ਥੋੜ੍ਹੇ ਦਿਨ ਪਹਿਲਾਂ ਅਕਾਲੀ ਦਲ ਵਿੱਚ ਜੁਆਇਨ ਕੀਤੀ ਸਿਟੀ ਮੰਡਲ ਵਿੱਚ। ਤੇ ਆਏ ਦਿਨ ਥੋੜ੍ਹੇ ਦਿਨ ਬਾਅਦ ਕਿ ਸ਼ਿਵਮ ਮਿਸ਼ਰਾ ਜੀ ਨੇ BJP join ਕਰ ਲਈ ਹੈ ਤੇ ਸਾਨੂੰ ਉਹਨਾਂ ਨੇ ਦੱਸਿਆ ਨਹੀਂ BJP ਬਾਰੇ ਕੁਛ ਵੀ ਕਿ ਜੁਆਇਨ ਕਰਨੀ ਕਿ ਨਹੀਂ ਕਰਨੀ। ਸਾਨੂੰ 20 ਮਿੰਟ ਲਈ ਉਹਨਾਂ ਨੇ ਕਿਹਾ ਕਿ ਕੁਛ ਕੰਮ ਹੈ ਤੇ ਬੁਲਾਇਆ ਗਿਆ ਸਾਨੂੰ ਤੇ ਬੁਲਾ ਕੇ ਸਿੱਧਾ ਹੀ ਉਹ ਹੀਰੇ ਵਾਲੀਆ ਜੀ ਦੇ ਘਰ ਲੈ ਗਏ ਨੇ ਸਾਨੂੰ ਤੇ ਉੱਥੇ ਆ ਕੇ ਸਾਨੂੰ ਉਹਨਾਂ ਨੇ ਸਰੋਪੇ ਪਵਾਏ ਨੇ ਤੇ ਜੁਆਇਨਿੰਗ ਕਰਾ ਦਿੱਤੀ। ਸਾਨੂੰ ਕੁਛ ਨਹੀਂ ਪਤਾ। ਆਪਾਂ ਪਹਿਲਾਂ ਵੀ ਅਕਾਲੀ ਦਲ ਵਿੱਚ ਸੀ ਤੇ ਹੁਣ ਵੀ ਅਕਾਲੀ ਦਲ ਵਿੱਚ ਹੀ ਹਾਂ ਤੇ ਮੈਨੂੰ ਮਾਣ ਹੈ ਅਕਾਲੀ ਦਲ, ਅਕਾਲੀ ਹੋਣ ਤੇ। ਕਾਰਨ ਬਾਰੇ ਤਾਂ ਉਹਨਾਂ ਕੁਛ ਦੱਸਿਆ ਨਹੀਂ ਸਾਨੂੰ, ਸਿਰਫ ਸਾਨੂੰ ਉਹਨਾਂ ਨੇ ਬੁਲਾਇਆ 20 ਮਿੰਟ ਲਈ ਕਿ ਕਿਤੇ ਜਾਣਾ ਹੈ ਤੇ ਆਪਾਂ ਬਸ ਸੱਜਣਦਾਈ ਕਰਕੇ ਹੀ ਆਏ ਹਾਂ ਤੇ ਸੱਜਣਦਾਈ ਕਰਕੇ ਉੱਥੇ ਚੁੱਪ ਵੀ ਰਹੇ ਹਾਂ ਕਿ ਜੇ ਆਪਾਂ ਕੁਛ ਵੀ ਬੋਲ ਦਿੰਦੇ ਤੇ ਭਰਾ ਹੀ ਸਾਡਾ ਵੱਡਾ ਹੀ, ਇੱਜ਼ਤ ਕੀ ਰਹਿ ਜਾਣੀ ਉਹਦੀ। ਤੇ ਆਪਾਂ ਅਕਾਲੀ ਦਲ 'ਚ ਪਹਿਲਾਂ ਵੀ ਤੇ ਅੱਜ ਵੀ ਅਕਾਲੀ ਦਲ 'ਚ ਹੀ ਹਾਂ ਤੇ ਹਮੇਸ਼ਾ ਵੀ ਅਕਾਲੀ ਦਲ ਵਿੱਚ ਹੀ ਰਵਾਂਗੇ।
ਅੱਜ ਮੀਟਿੰਗ ਦਾ ਆਯੋਜਨ ਜਿਹੜਾ ਵਾ, ਉਹ ਮੀਟਿੰਗ ਦਾ ਨਹੀਂ, ਇੱਕ ਬੜੀ ਵੱਡੀ ਨੌਜਵਾਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਬਲ ਮਿਲਿਆ, ਤਾਕਤ ਮਿਲੀ ਹੈ ਕਿ ਨੌਜਵਾਨ ਸਾਰੇ ਆਮ ਪਾਰਟੀ ਛੱਡ ਕੇ 30 ਪਰਿਵਾਰਾਂ ਨੇ ਸ਼ਮੂਲੀਅਤ ਕੀਤੀ ਹੈ ਨੌਜਵਾਨਾਂ, ਔਰ ਜਿਹਦੇ ਵਿੱਚੋਂ ਇਹਨਾਂ ਨੇ ਉਤਸ਼ਾਹ ਆਪਣੇ ਆਪ ਦਿਖਾਇਆ। ਇਹ ਨਹੀਂ ਹੈ ਕਿ ਮੈਂ ਕਹਾਂ ਕਿ ਮੈਂ ਕੋਈ ਬਹੁਤ ਵੱਡਾ ਪ੍ਰਯਾਸ ਇਹਨਾਂ ਤੇ ਕੀਤਾ। ਅੰਮ੍ਰਿਤਪਾਲ ਜੀ ਜਿਹੜੇ ਨੌਜਵਾਨ ਨੇ, ਭੁੱਲਰ ਰੋਡ ਦੇ ਨੇ, ਇਹ ਤਕਰੀਬਨ ਸਾਰੇ ਨੌਜਵਾਨ ਭੁੱਲਰ ਰੋਡ ਦੇ ਨੇ, ਗੁਰੂ ਨਾਨਕ ਨਗਰ ਦੇ ਨੇ, ਭੁੱਲਰ ਰੋਡ ਦੀ ਬੈਕ ਸਾਈਡ ਦੇ ਨੇ। ਇਹਨਾਂ ਨੇ ਆਪਣੇ ਮਨ ਦੇ ਨਾਲ, ਆਪਣੇ ਦਿਲ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਦਾਮਨ ਫੜਿਆ। ਮੈਂ ਇਹਨਾਂ ਨੌਜਵਾਨਾਂ ਨੂੰ ਤੁਹਾਡੇ ਰਾਹੀਂ ਵਧਾਈ ਦਿੰਦਾ, ਕਿਉਂਕਿ ਪਿਛਲੇ ਦਿਨੀਂ ਅਸੀਂ ਇੱਕ ਨੌਜਵਾਨਾਂ ਦੀ ਟੀਮ ਗਠਿਤ ਕੀਤੀ ਸੀ, ਜਿਹਦੇ 'ਚ BJP ਜਿਹੜੀ ਬੁਖਲਾਹਟ ਦੇ ਵਿੱਚ ਕੁਝ ਗੱਲਾਂ ਐਸੀਆਂ ਝੂਠ ਬੋਲ ਦਿੰਦੀ ਹੈ ਕਿ ਉਹਨਾਂ ਕਿਹਾ ਵੀ ਅਕਾਲੀ ਦਲ ਦੀ 31 ਮੈਂਬਰੀ ਨੌਜਵਾਨਾਂ ਦੀ ਟੀਮ ਛੱਡ ਕੇ ਸਾਡੇ 'ਚ ਸ਼ਾਮਲ ਹੋ। ਮੈਂ ਕਹਿੰਦਾ ਵੀ ਝੂਠ ਬੋਲਣ ਤੋਂ ਪਹਿਲਾਂ ਕੋਈ ਮਾਪਦੰਡ ਅਖਤਿਆਰ ਕਰ ਲੈਣਾ ਚਾਹੀਦਾ ਉਹਨਾਂ ਨੂੰ, ਜਿਹੜੇ ਜ਼ਿੰਮੇਵਾਰੀਆਂ ਲੈ ਕੇ ਬੈਠੇ। ਜਿਹੜੇ ਜ਼ਿੰਮੇਵਾਰੀਆਂ ਲੈ ਕੇ ਬੈਠੇ ਨੇ, ਉਹ ਮਾਪਦੰਡ ਤੋਂ ਬਗੈਰ ਬੋਲਦੇ ਨੇ। ਜਦੋਂ ਮੈਂ ਫੋਟੋ ਦੇਖੀ ਅਖਬਾਰ 'ਚ ਲੱਗੀ ਦੀ, ਉਹਦੇ 'ਚ ਇੱਕ ਪ੍ਰਧਾਨ ਸੀ ਸਾਡਾ ਸਰਕਲ ਦਾ, ਯੂਥ ਦਾ, ਉਹਦੇ ਨਾਲ ਚਾਰ ਵਿਅਕਤੀ ਸੀ।
ਤੇ ਉਹਨੇ ਉਹਨਾਂ ਨੂੰ ਪੰਜਾਂ ਬੰਦਿਆਂ ਦੇ ਨਾਲ 31 ਮੈਂਬਰੀ ਟੀਮ ਬਣਾ ਦਿੱਤੀ। ਹੈਰਾਨੀ ਦੀ ਗੱਲ ਹੈ ਕਿ ਜੇ ਤੁਹਾਡਾ ਵਜੂਦ ਨਹੀਂ, ਨਾ ਤੁਸੀਂ ਕਿਸਾਨਾਂ ਦੀ ਪਾਰਟੀ, ਨਾ ਤੁਸੀਂ ਵਪਾਰੀਆਂ ਦੀ ਪਾਰਟੀ, ਨਾ ਤੁਸੀਂ ਮਜ਼ਦੂਰਾਂ ਦੀ ਪਾਰਟੀ, ਨਾ ਤੁਸੀਂ ਦਲਿਤਾਂ ਦੀ ਪਾਰਟੀ, ਕਿਸੇ ਤਰ੍ਹਾਂ ਦੀ ਪਾਰਟੀ ਪੰਜਾਬ 'ਚ BJP ਦੀ ਹੋਂਦ ਰਹੀ ਨਹੀਂ।